ਤੇ ਜੇ ਤੋਂ ਜਿਹੜੀ ਇਹ ਸੇਵਾ ਲਈ ਆ ਸਵਾਰੀਆਂ ਲੈ ਕੇ ਜਾਣ ਦੀ, ਛੱਡਣ ਆਉਂਦੀ?
ਇਹ ਮੈਂ 3 ਕੁ ਮਹੀਨੇ ਹੋਏ ਜੀ ਸਟਾਰਟ ਕੀਤੀ ਨੂੰ ਮੈਨੂੰ। ਹਾਂਜੀ, ਬੰਗਾਲ 'ਚੋਂ ਅਸੀਂ ਇੱਥੇ ਆਏ। ਇੱਥੇ ਆਉਣ ਦੇ ਬਾਅਦ ਅਸੀਂ ਆਪਣੇ ਵਾਸਤੇ ਜਿੰਨੀ ਹੋ ਸਕੇ ਸੇਵਾ ਕੀਤੀ ਪਰਮਾਤਮਾ ਦੀ। ਉਹਨਾਂ ਨੇ ਸਾਡੀ ਬੱਚੀ ਦਾ ਇੱਥੇ ਵਿਆਹ ਬੜੇ ਸ਼ਰਧਾ ਨਾਲ ਕਰਵਾਇਆ ਸਾਡਾ। 6 ਦਿਨ ਤੱਕ ਕਮਾਉਣਾ ਹੀ ਕਮਾਉਣਾ ਹੈ, ਇੱਕ ਦਿਨ ਉਸ ਪਰਮਾਤਮਾ ਵਾਸਤੇ ਕਰਨਾ ਹੀ ਕਰਨਾ। ਮੈਨੂੰ ਹਜੇ ਇਸ ਧਰਤੀ ਤੇ ਆਏ ਨੂੰ 7 ਕੁ ਸਾਲ ਹੋਏ ਆ। ਇੱਥੇ ਆ ਕੇ ਮੈਂ ਇੰਨਾ ਕੁ ਖੁਸ਼ ਹਾਂ, ਪਤਾ ਨਹੀਂ ਕਿੱਥੇ ਕਿੱਥੇ ਮੈਂ ਧੱਕੇ ਖਾਧੇ ਆ, ਲੇਕਿਨ ਜਦੋਂ ਦਾ ਮੈਂ ਇਸ ਧਰਤੀ ਤੇ ਆਇਆ, ਮੇਰੇ ਸਾਰੇ ਕਾਰਜ ਪੂਰੇ ਹੋਣ ਡਏ ਆ। ਇਸ ਕਰਕੇ ਮੈਂ ਉਹਨਾਂ ਦੀ ਸੇਵਾ ਲਈ ਆ ਜੀ।
ਇਹ ਜਿਹੜੀ ਇਹ ਵੀਰ ਨੇ ਸੇਵਾ ਕਰਦਾ ਆ ਫ੍ਰੀ, ਇਹਨਾਂ ਦੀ ਬਹੁਤ ਹੀ ਸੇਵਾ ਹੈ। ਇਹਨਾਂ ਦੀ ਸੱਚਖੰਡ ਵਿੱਚ ਸੇਵਾ ਪ੍ਰਵਾਨ ਹੋਊਗੀ। ਜਿਹੜੀ ਇਹ ਫ੍ਰੀ ਸੰਗਤਾਂ ਨੂੰ ਕਰਦਾ, ਇਹਨਾਂ ਨੂੰ ਫਲ ਜ਼ਰੂਰ ਪ੍ਰਾਪਤ ਮਿਲੂਗਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਬਾਹਰ ਦੀਆਂ, ਜਿੱਥੇ ਕਿ ਅੱਜ ਐਤਵਾਰ ਆ ਅਤੇ ਐਤਵਾਰ ਦੇ ਦਿਨ ਸੰਗਤਾਂ ਜਿਹੜੀਆਂ ਨੇ ਲੱਖਾਂ ਦੇ ਤਾਦਾਦ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਵਿੱਚ ਚੁਪਹਿਰਾ ਕੱਟਣ ਵਾਸਤੇ ਆਉਂਦੀਆਂ ਵਾ। ਤੁਸੀਂ ਦੇਖ ਸਕਦੇ ਹੋ, ਸੰਗਤਾਂ ਤੁਹਾਨੂੰ ਵਿਖਾਵਾਂਗੇ ਵੀ ਕਿਸ ਤਰ੍ਹਾਂ ਹੁੰਮ ਹੁਮਾ ਕੇ ਸੰਗਤਾਂ ਪਹੁੰਚ ਰਹੀਆਂ ਨੇ। ਪੂਰੇ ਅੰਮ੍ਰਿਤਸਰ ਤੋਂ ਨਹੀਂ, ਅੰਮ੍ਰਿਤਸਰ ਤੋਂ ਬਾਹਰ ਚੋਂ ਜਿਹੜੀ ਸੰਗਤ ਇੱਥੇ ਸਵੇਰੇ ਆ ਜਾਂਦੀ ਆ ਅਤੇ ਸ਼ਾਮ ਤੱਕ ਜਿਹੜਾ ਕਿ ਚੁਪਹਿਰਾ ਸਾਹਿਬ ਕੱਟਦੀ ਆ। ਅਤੇ ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ 'ਚ ਕਿੰਨਾ ਕੁ ਪਿਆਰ ਆ ਧੰਨ ਧੰਨ ਬਾਬਾ ਦੀਪ ਸਿੰਘ ਨੂੰ ਲੈ ਕੇ ਅਤੇ ਇੱਥੇ ਆ ਕੇ ਚੁਪਹਿਰਾ ਸਾਹਿਬ ਕਰਦੇ ਨੇ।
ਕੀ ਹਾਲ ਸਵਰਨ ਸਿੰਘ ਰੰਧਾਵਾ ਜੀ?
ਹਾਂਜੀ, ਵਧੀਆ ਵਧੀਆ। ਤੇ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਵਿਖਾਵਾਂਗੇ ਵੀ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਦੀ ਇੱਕ ਜਿਹੜੀ free sewa ਕੀਤੀ ਜਾਂਦੀ ਹੈ, ਇਸ ਗੁਰਸਿੱਖ ਸਰਦਾਰ ਸਾਹਿਬ ਵੱਲੋਂ ਕੀਤੀ ਜਾਂਦੀ ਆ। ਜਿਹੜੀ ਵੀ ਸਵਾਰੀ ਆਉਂਦੀ ਆ, ਜਿਹੜਾ ਵੀ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਵਾਸਤੇ ਆਉਂਦਾ, ਚੁਪਹਿਰਾ ਕੱਟਣ ਵਾਸਤੇ ਆਉਂਦਾ, ਉਹਨਾਂ ਵਾਸਤੇ ਜਿਹੜਾ ਵੀਰ ਆ ਗੁਰਸਿੱਖ ਵੀਰ free sewa ਤੇ ਵੀ ਸਵਾਰੀ ਲੈ ਕੇ ਜਾਂਦਾ ਵਾ। ਗੱਲਬਾਤ ਵੀ ਕਰਾਂਗੇ, ਜਿਹੜੇ ਇੱਥੇ ਪ੍ਰਬੰਧਕ ਨੇ, ਜਿਹੜੇ ਲੋਕ ਇੱਥੇ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਵਾਹਿਗੁਰੂ। ਮਲਕੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀਰ ਦੀ ਸੇਵਾ ਲਈ ਆ? ਕਹਿੰਦੇ ਵੀ ਜਿਹੜੀ ਸਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਦੇ ਸ਼ਹੀਦਾਂ ਸਾਹਿਬ ਗੁਰਦੁਆਰਾ ਵਿੱਚ ਚੁਪਹਿਰਾ ਕੱਟਣ ਵਾਸਤੇ ਆਏਗੀ, ਉਹਨਾਂ ਵਾਸਤੇ free sewa ਵਾ, ਕਿਸ ਤਰ੍ਹਾਂ ਦੇਖਦੇ ਹੋ?
ਆਹੋ ਆ ਭਾਈ ਹਣੀ ਹਰ ਐਤਵਾਰ ਸੇਵਾ ਕਰਦੇ ਆ, ਬੜੀ ਵਧੀਆ ਸੇਵਾ ਕਰਦੇ। ਮਹਾਰਾਜ ਨੇ ਡਿਊਟੀ ਲਾਈ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਨੇ ਇਹਨਾਂ ਦੀ, ਜਿੱਥੇ ਇੱਥੇ ਗੁਰੂ ਮਹਾਰਾਜ ਸਾਹਿਬ ਨੇ ਸੇਵਾ ਲਾਈ ਕਿਸੇ ਦੀ, ਉੱਥੇ ਉੱਥੇ ਸਾਰੇ ਆਪੋ ਆਪਣੀ ਨਿਭਾਈ ਜਾ ਰਹੇ ਆ ਔਰ ਵਧੀਆ ਸੇਵਾ ਨਿਭਾ ਰਹੇ ਆ। ਹਰ ਐਤਵਾਰ ਵੀਰ ਜੀ ਹੋਣੀ ਗੱਡੀ ਲਿਆਉਂਦੇ ਭਾਜੀ।
ਅਸੀਂ ਦੇਖਿਆ ਵੀ ਲੱਖਾਂ ਦੇ ਤਾਦਾਦ ਵਿੱਚ ਸੰਗਤ ਆਉਂਦੀ ਆ, ਇੱਥੇ ਆ ਕੇ ਨਤਮਸਤਕ ਹੁੰਦੀ ਆ, ਚੁਪਹਿਰਾ ਸਾਹਿਬ ਕਰਦੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਰਹਿੰਦੇ ਆ। ਤੇ ਅਸੀਂ ਦੇਖਿਆ ਵੀ ਲੋਕਾਂ ਦੀ ਆਸਾਂ ਮੁਰਾਦਾਂ ਕਿੰਨੇ ਕਿੱਥੇ ਪੂਰੀਆਂ ਹੁੰਦੀਆਂ ਨੇ ਇਸ ਚੀਜ਼ ਨੂੰ।
ਵੇਖੋ ਜੀ, ਹੋ ਹੀ ਨਹੀਂ ਸਕਦਾ ਵੀ ਕਿਸੇ ਦੀ ਆਸ ਮੁਰਾਦ ਨਾ ਪੂਰੀ ਹੋਈ ਹੋਵੇ। ਜਿਹੜਾ ਬਾਬਾ ਦੀਪ ਸਿੰਘ ਘਰ ਆਉਂਦਾ, ਬਾਬਾ ਜੀ ਇਹਨਾਂ ਦੀਆਂ ਝੋਲੀਆਂ ਭਰਦੇ ਆ। ਕਿਸੇ ਨੂੰ ਕੋਈ ਦੁੱਖ ਦਲਿੱਦਰ ਆ, ਮਹਾਰਾਜ ਉਹਨਾਂ ਨੂੰ ਠੀਕ ਕਰਦੇ। ਵਾਹਿਗੁਰੂ ਬੜੀ ਕਿਰਪਾ, ਸਾਰੀ ਸੰਗਤ ਦੀਆਂ ਝੋਲੀਆਂ ਭਰਦੇ ਬਾਬਾ ਦੀਪ ਸਿੰਘ ਜੀ। ਹਾਂਜੀ, ਬਹੁਤ ਦੁਨੀਆ ਇੱਥੋਂ ਝੋਲੀਆਂ ਭਰਾ ਕੇ ਜਾਂਦੀ ਹੈ ਜੀ ਲੱਖਾਂ ਦੀ ਤਾਦਾਦ ਵਿੱਚ। ਤੁਹਾਡੇ ਸਾਹਮਣੇ ਵੇਖ ਲਓ ਕਿੱਥੋਂ ਕਿੱਥੋਂ ਸੇਵਾ ਦੁਨੀਆ ਆ ਰਹੀ ਆ ਤੇ ਬਾਬਾ ਜੀ ਸਾਰਿਆਂ ਦੀਆਂ ਝੋਲੀਆਂ ਭਰਦੇ ਆ, ਮਨੋਕਾਮਨਾ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ ਵਾ। ਔਰ ਤੁਸੀਂ ਵੀ ਬੜੀ ਵਧੀਆ ਸੇਵਾ ਕਰਦੇ ਸਵਰਨ ਸਿੰਘ ਜੀ, ਤੁਹਾਨੂੰ ਵੇਖੀਦਾ ਵਾ, ਬਹੁਤ ਵਧੀਆ ਸੇਵਾ ਕਰਦੇ ਜੇ, ਸਾਰੇ ਬੰਨੇ ਕਵਰਿੰਗ ਕਰਦੇ ਜੇ ਔਰ ਸੇਵਾ ਵੀ ਕਰਦੇ ਗੁਰੂ ਘਰ ਦੀ ਤੁਸੀਂ।
ਚਲੋ ਜੀ, ਬਾਬਾ ਜੀ ਨੇ ਸੇਵਾ ਲਾਈ ਸਾਡੀ, ਅਸੀਂ ਸੇਵਾ ਤੁਹਾਡੇ ਹਾਜ਼ਰ ਆ। ਤੇ ਤੁਸੀਂ ਦੇਖਿਆ ਵੀ ਲੋਕ ਕਿੰਨਾ ਕੁ ਪਿਆਰ ਕਰਦੇ ਨੇ, ਕਿੰਨਾ ਕੁ ਲੋਕਾਂ ਦਾ ਵਿਸ਼ਵਾਸ ਆ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਆ ਕੇ ਇੱਥੇ ਨਤਮਸਤਕ ਹੁੰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਕਿ ਚੁਪਹਿਰਾ ਸਾਹਿਬ ਕਰਦੇ ਨੇ। ਪਰ ਸਭ ਤੋਂ ਵੱਡੀ ਜਿਹੜੀ ਸੇਵਾ ਇਸ ਗੁਰਸਿੱਖ ਨੌਜਵਾਨ ਦੀ ਆ, ਜਿਹੜਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਤੋਂ ਸਵਾਰੀਆਂ ਜਿਹੜੀਆਂ ਸੰਗਤਾਂ ਉਹਨਾਂ ਨੂੰ ਲੈ ਕੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੱਕ ਜਿਹੜੀ ਆ ਬਿਲਕੁਲ ਫ੍ਰੀ ਜਿਹੜਾ ਲੈ ਕੇ ਜਾਂਦਾ ਵਾ। ਅੱਜ ਦੇ ਦਿਨ ਬਿਲਕੁਲ ਫ੍ਰੀ ਕਰਦਾ ਰਿਹਾ ਸੇਵਾ। ਇਸ ਵੀਰ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਇੰਦਰਜੀਤ ਸਿੰਘ ਹੈ।
ਹਾਂਜੀ, ਇੰਦਰਜੀਤ ਸਿੰਘ।
ਇੰਦਰਜੀਤ ਸਿੰਘ। ਹਾਂਜੀ।
ਇੰਦਰਜੀਤ ਸਿੰਘ, ਇਹ ਕਿੰਨੇ ਚਿਰ ਤੋਂ ਜਿਹੜੀ ਇਹ ਸੇਵਾ ਲਈ ਆ ਸਵਾਰੀਆਂ ਲੈ ਕੇ ਜਾਣ ਦੀ, ਛੱਡਣ ਦੀ?
ਇਹ ਮੈਂ 3 ਕੁ ਮਹੀਨੇ ਹੋਏ ਜੀ ਸਟਾਰਟ ਕੀਤੀ ਨੂੰ ਮੈਨੂੰ। ਹਾਂਜੀ।
ਠੀਕ ਹੈ। ਇਹ ਕਿਸ ਤਰ੍ਹਾਂ ਮਨ 'ਚ ਕਿਸ ਦਾ ਵਿਚਾਰ ਹੈ ਵੀ ਜਿਹੜੀਆਂ ਸਵਾਰੀਆਂ ਨੇ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਜਾਣ ਜਾਂ ਛੱਡੀ ਜਾਣ, ਕਿਸ ਤਰ੍ਹਾਂ ਅੱਜ ਮਨ 'ਚ ਵਿਚਾਰ ਹੈ ਇਹ?
ਮੈਂ ਦੱਸਾਂ ਕਿ ਮੈਂ ਪਹਿਲਾਂ ਕਿ ਅਸੀਂ ਰਹਿੰਦੇ ਰਹੇ ਬੰਗਾਲ 'ਚ।
ਮਦਰਾਸ 'ਚ।
ਹਾਂਜੀ, ਬੰਗਾਲ 'ਚੋਂ ਅਸੀਂ ਇੱਥੇ ਆਏ। ਇੱਥੇ ਆਉਣ ਦੇ ਬਾਅਦ ਅਸੀਂ ਆਪਣੇ ਵਾਸਤੇ ਜਿੰਨੀ ਹੋ ਸਕੇ ਸੇਵਾ ਕੀਤੀ ਪਰਮਾਤਮਾ ਦੀ। ਉਹਨਾਂ ਨੇ ਸਾਡੀ ਬੱਚੀ ਦਾ ਇੱਥੇ ਵਿਆਹ ਬੜੇ ਸਰਧਾ ਨਾਲ ਕਰਵਾਇਆ ਸਾਡਾ, ਅਤੇ ਅਸੀਂ ਇਸੇ ਕਰਕੇ ਆਖਿਆ ਹੁਣ ਬੱਚੀ ਦਾ ਤਾਂ ਕਰ ਲਿਆ ਵਿਆਹ, ਹੁਣ 6 ਦਿਨ ਤੱਕ ਕਮਾਉਣਾ ਹੀ ਕਮਾਉਣਾ, ਇੱਕ ਦਿਨ ਉਸ ਪਰਮਾਤਮਾ ਵਾਸਤੇ ਕਰਨਾ ਹੀ ਕਰਨਾ।
ਆਪਣੇ ਆਪ ਨੂੰ ਕਿੰਨਾ ਕੁ ਭਾਗਾਂ ਵਾਲਾ ਸਮਝਦੇ ਹੋ ਵੀ ਜਿਹੜੇ ਕਿ ਸੇਵਾ ਤੁਹਾਨੂੰ ਗੁਰੂ ਸਾਹਿਬ ਨੇ ਦਿੱਤੀ ਆ, ਬਾਬਾ ਦੀਪ ਸਿੰਘ ਦੀ ਜਿਹੜੀ ਸੇਵਾ ਲਈ ਆ, ਤੁਸੀਂ ਆਪਣੇ ਆਪ ਨੂੰ ਕਿੰਨਾ ਕੁ ਭਾਗਾਂ ਵਾਲਾ ਸਮਝਦੇ ਹੋ?
ਇਹ ਤਾਂ ਮੈਂ ਤੁਹਾਨੂੰ ਦੱਸੀਏ, ਮੈਨੂੰ ਹਜੇ ਇਸ ਧਰਤੀ 'ਤੇ ਆਏ ਨੂੰ 7 ਕੁ ਸਾਲ ਹੋਏ ਆ। ਇੱਥੇ ਆ ਕੇ ਮੈਂ ਇੰਨਾ ਕੁ ਖੁਸ਼ ਹਾਂ, ਪਤਾ ਨਹੀਂ ਕਿ ਮੈਂ ਪਤਾ ਨਹੀਂ ਕਿੱਥੇ ਕਿੱਥੇ ਮੈਂ ਧੱਕੇ ਖਾਧੇ ਆ, ਲੇਕਿਨ ਜਦੋਂ ਦਾ ਮੈਂ ਇਸ ਧਰਤੀ 'ਤੇ ਆਇਆ ਮੇਰਾ ਸਾਰੇ ਕਾਰਜ ਪੂਰੇ ਹੋਣ ਡਏ ਆ। ਇਸ ਕਰਕੇ ਮੈਂ ਉਹਨਾਂ ਦੀ ਸੇਵਾ ਲਈ ਆ ਜੀ।
ਠੀਕ ਹੈ। ਤੇ ਮੈਨੂੰ ਇਸ ਵੀ ਸੇਵਾ ਜਿਹੜੀ ਆ ਇਹ ਕਿੰਨੇ ਵਜੇ ਸ਼ੁਰੂ ਕਰ ਦਿੰਦੇ? ਐਤਵਾਰ ਸੇਵਾ ਕਰਦੇ ਹੋ ਜਾਂ ਸ਼ਨੀਵਾਰ ਐਤਵਾਰ ਦੋਵਾਂ ਵਾਰ ਕਰਦੇ ਹੋ?
ਐਤਵਾਰ ਦੇ ਐਤਵਾਰ ਜੀ, ਜਿੱਧਰ ਸੰਗਤ ਆਖੇ ਉੱਧਰ ਚਲ ਜਾਈਦਾ ਜੀ।
ਕਿੰਨੇ ਵਜੇ ਸਵੇਰੇ ਆ ਜਾਂਦੇ ਜੀ?
ਸਵੇਰੇ ਆਪਾਂ 8 ਕੁ ਵਜੇ ਆਈਦਾ ਅਤੇ ਸ਼ਾਮਾਂ ਨੂੰ ਹੁਣ ਜਿਹੜੇ ਫੇਰੇ ਲਾ ਕੇ ਜਿਹੜੇ ਹੁਣ ਸੰਗਤ ਵਾਪਸ ਜਾਣੀ ਆ, ਉਹਦੇ ਬਾਅਦ ਅਸੀਂ ਵਾਪਸੀ ਘਰ ਨੂੰ ਚਲ ਜਾਂਗੇ ਜੀ।
ਤੇ ਮੈਨੂੰ ਦੱਸੋ ਵੀ ਕਿੰਨੇ ਕੁ ਚੱਕਰ ਕਿੰਨੇ ਕੁ ਲੱਗ ਜਾਂਦੇ ਨੇ, ਕਿੱਥੋਂ ਕਿੱਥੋਂ ਸੇਵਾ ਚੱਕਦੇ ਜੇ, ਸਵਾਰੀਆਂ ਕਿੱਥੋਂ ਕਿੱਥੋਂ ਲੈ ਜਾਂਦੀਆਂ ਤੁਸੀਂ ਲੈ ਕੇ ਜਾਂਦੇ?
ਕੋਈ ਟਾਹਲਾ ਸਾਹਿਬ ਦੀ ਮਿਲ ਜਾਂਦੀ ਆ, ਕੋਈ ਆਪਾਂ ਨੂੰ ਫਾਟਕ ਵੱਲ ਦੀ ਮਿਲ ਜਾਂਦੀ ਆ। ਜਿੱਧਰ ਸਵਾਰੀ ਨੇ ਆਖਣਾ, ਸੰਗਤ ਨੇ ਆਖਣਾ, ਅਸੀਂ ਉੱਧਰ ਤੁਰ ਪੈਣਾ ਜੀ।
ਤੇ ਮੈਨੂੰ ਦੱਸੋ ਵੀ ਇਹ ਜਿਹੜੀ ਗੱਡੀ ਹੈ ਤੁਹਾਡੀ ਆਪਣੀ ਹੈ ਕਿ ਜਾਂ ਇਹ ਕਿਰਾਏ ਤੇ ਹੈ?
ਇਹ ਆਪਣੀ ਹੈ ਜੀ।
ਆਪਣੀ ਹੈ।
ਹਾਂਜੀ, ਆਪਣੀ ਹੈ।
ਬਾਬਾ ਜੀ ਨੇ ਆਪਣੀ ਦਿੱਤੀ ਹੈ ਇਹ।
ਹਾਂਜੀ, ਦਿੱਤੀ ਹੈ ਜੀ, ਉਹਨਾਂ ਨੇ ਦਿੱਤੀ ਆ, ਤਾਂ ਹੀ ਸੇਵਾ ਲਈ ਹੈ ਜੀ।
ਤੇ ਮੈਨੂੰ ਦੱਸੋ ਵੀ ਮਨ 'ਚ ਵੀ ਕਦੀ ਇਹ ਚੀਜ਼ ਨੂੰ ਆਉਂਦਾ ਕਿ ਲੈ ਕੇ ਵੀ ਐਤਵਾਰ ਹੈਗਾ ਵਾ, ਹੋਰ ਕੰਮ ਕਰ ਲਈਏ, ਸਵਾਰੀਆਂ ਢੋ ਲਈਏ, ਸ਼ਾਇਦ ਪੈਸੇ ਚਾਰ ਕੇ ਕਮਾ ਲਈਏ, ਕਦੀ ਮਨ 'ਚ ਇਸ ਦਾ ਵਿਚਾਰ ਆਇਆ ਕਦੀ?
ਪਹਿਲੋਂ ਜਿੰਨਾ ਚਿਰ ਤੱਕ ਗੁੜੀਆ ਦਾ ਵਿਆਹ ਨਹੀਂ ਹੋਇਆ ਸੀ, ਓਨਾ ਚਿਰ ਤੱਕ ਮਨ 'ਚ ਲਾਲਚ ਹੈਗਾ ਸੀ, ਮੈਂ ਢੋਂਦਾ ਰਿਹਾ। ਲੇਕਿਨ ਜਦੋਂ ਉਸ ਪਰਮਾਤਮਾ ਨੇ ਮੇਰੇ ਪੂਰੇ ਕੀਤੇ ਸਾਰੇ ਕਾਰਜ, ਤੇ ਮੈਂ ਆਖਿਆ ਚਲੋ ਹੁਣ ਸਭ ਕੁਝ ਤਾਂ ਹੋ ਗਿਆ, ਹੁਣ ਆਪਾਂ ਇਸ ਪਾਸੇ ਲੱਗੀਏ, ਪਰਮਾਤਮਾ ਦੇ ਪਾਸੇ ਲੱਗੀਏ।
ਵਿਸ਼ਵਾਸ ਕਿੰਨਾ ਕੁ ਦੇਖਦੇ ਹੋ ਜੋ ਸੰਗਤਾਂ ਆਉਂਦੀਆਂ ਨੇ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਮੱਥਾ ਟੇਕਦੀਆਂ ਨੇ, ਚੁਪਹਿਰਾ ਸਾਹਿਬ ਕਰਦੀਆਂ ਨੇ, ਕਿੰਨਾ ਕੁ ਵਿਸ਼ਵਾਸ ਦੇਖਦੇ ਹੋ ਆਪਣੇ ਆਪ 'ਚ ਜੀ?
ਮੈਂ ਆਪਣੇ ਆਪ ਨੂੰ ਪਤਾ ਨਹੀਂ ਤੁਹਾਨੂੰ ਕਿਸ ਤਰ੍ਹਾਂ ਦੱਸਾਂ, ਮੈਨੂੰ ਜਿੰਨਾ ਉਹਨਾਂ 'ਤੇ ਵਿਸ਼ਵਾਸ ਆ, ਮੈਂ ਇਹ ਲਫ਼ਜ਼ਾਂ ਵਿੱਚ ਬਿਆਨ ਨਹੀਂ ਕਰ ਸਕਦਾ ਤੁਹਾਨੂੰ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਇਹ ਬੜਾ ਗੁਰਸਿੱਖ ਭਾਗਾਂ ਵਾਲਾ ਜਿਹੜਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਤੇ ਜਿਹੜੀਆਂ ਵੀ ਸਵਾਰੀਆਂ ਜਾਂ ਜਿਹੜੀਆਂ ਵੀ ਸੰਗਤਾਂ ਖਾਸ ਕਰਕੇ ਜਿਹੜੀਆਂ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ, ਸ਼ਹੀਦਾਂ ਸਾਹਿਬ ਚੁਪਹਿਰਾ ਕੱਟਣ ਵਾਸਤੇ ਆਉਂਦੀਆਂ, ਉਹਨਾਂ ਦੀ ਜਿਹੜੀ ਹੈ ਕਿ ਫ੍ਰੀ ਇਹਨਾਂ ਨੂੰ ਸੇਵਾ ਲਿਜਾਣ ਦੀ ਤੇ ਛੱਡਣ ਦੀ ਸੇਵਾ ਕਰ ਰਿਹਾ ਵਾ। ਤੇ ਮੈਨੂੰ ਦੱਸੋ ਵੀ ਸਵੇਰੇ ਫਿਰ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮੀ ਕਿੰਨੇ ਵਜੇ ਜਾਂਦੇ ਹੋ?
ਸਵੇਰੇ ਤੁਹਾਨੂੰ ਦੱਸਿਆ 8 ਵਜੇ ਆ ਜਾਈਦਾ ਅਤੇ ਫਿਰ 12 ਕੁ ਵਜੇ ਘਰੇ ਚਲ ਜਾਈਦਾ, ਫਿਰ ਉਹਦੇ ਬਾਅਦ ਫਿਰ ਨਿਕਲੀਦਾ 2:30 3 ਵਜੇ ਨਿਕਲੀਦਾ।
ਕਿੰਨੇ ਕੁ ਚੱਕਰ ਲੱਗ ਜਾਂਦੇ ਨੇ?
ਜਿੰਨਾ ਚਿਰ ਤੱਕ ਬੈਟਰੀ ਚੱਲੂਗੀ ਓਨਾ ਚਿਰ ਤੱਕ ਚਲਾਵਾਂਗੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਗੁਰਸਿੱਖ ਵੀਰ ਵੱਲੋਂ ਬੜੀ ਸੋਹਣੀ ਸੇਵਾ ਕੀਤੀ ਜਾ ਰਹੀ ਆ। ਤੇ ਮੈਨੂੰ ਦੱਸੋ ਵੀ ਮਹਾਰਾਸ਼ਟਰ ਤੁਸੀਂ ਬਾਹਰ ਬੰਗਾਲ ਚੋਂ ਆਏ ਜੋ, ਪੰਜਾਬ ਚੋਂ ਆ ਕੇ ਫਿਰ ਕਿੰਨਾ ਕੁ ਲੱਗ ਰਿਹਾ, ਪੰਜਾਬ ਦੇ ਲੋਕ ਕਿੰਨੇ ਕੁ ਲੱਗਦੇ ਚੰਗੇ, ਕਿੱਥਾਂ ਲੱਗਦੇ ਨੇ?
ਜਦੋਂ ਨਵੇਂ ਨਵੇਂ ਆਏ ਸੀ ਉਸ ਟਾਈਮ 'ਤੇ ਤਾਂ ਕੁਛ ਹੋਰ ਹਿਸਾਬ ਦਾ ਲੱਗਦਾ ਸੀ, ਲੇਕਿਨ ਹੁਣ ਜਦੋਂ ਦੇ ਇਸ ਪਰਮਾਤਮਾ ਦੇ ਧਰਤੀ 'ਤੇ ਆਏ, ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ।
ਹਾਂ,
ਆਪਣੇ ਜਿੱਥੋਂ ਦੇ ਅਸੀਂ ਜੰਮੇ, ਮੇਰੇ ਮਾਂ ਪਿਓ ਜੰਮੇ ਪਲੇ ਆ, ਉਸ ਧਰਤੀ 'ਤੇ ਅਸੀਂ ਆ ਗਏ ਹਾਂ ਜੀ।
ਤੇ ਮੈਨੂੰ ਦੱਸੋ ਵੀ ਇਹ ਖਾਸ ਕਰਕੇ ਆਪਣੇ ਆਪ ਨੂੰ ਕਿੰਨਾ ਕੁ ਭਾਗਾਂ ਵਾਲਾ ਸਮਝਦੇ ਹੋ? ਗੁਰੂ ਰਾਮਦਾਸ ਦੀ ਨਗਰੀ ਰਹਿੰਦੇ ਹੋ, ਇਸ ਜਗ੍ਹਾ ਤੇ ਤੁਸੀਂ ਆਏ ਹੋ, ਇੱਥੋਂ ਤੁਹਾਨੂੰ ਕਿੰਨਾ ਕੁਝ ਮਿਲਿਆ ਗੁਰੂ ਰਾਮਦਾਸ ਦੀ ਨਗਰੀ ਤੋਂ?
ਮੈਂ ਨਾ, ਮੇਰੇ ਕੋਲ ਆਪਣਾ ਮਕਾਨ ਨਹੀਂ ਹੁੰਦਾ ਸੀ, ਸਭ ਕੁਛ ਇੱਥੋਂ ਹੀ ਮਿਲਿਆ।
ਹੂੰ
ਇਹਨਾਂ 'ਤੇ ਲੜ ਫੜੇ ਆ ਅਤੇ ਅਸੀਂ ਤਰ ਗਏ ਹਾਂ ਜੀ।
ਹਾਂ। ਤੇ ਜਿਹੜੇ ਲੋਕ ਵਿਸ਼ਵਾਸ ਨਹੀਂ ਕਰਦੇ, ਜਿਹੜੇ ਲੋਕ ਥਾਂ ਥਾਂ ਤੇ ਭੱਜੇ ਫਿਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿੱਥੇ ਵਿਸ਼ਵਾਸ ਕਰਨ ਤੇ ਕੀ ਕੀ ਆਸਾਂ ਮੁਰਾਦਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ?
ਆਪਾਂ ਤਾਂ ਇੱਕੋ ਗੱਲ ਆਖਦੇ ਹਾਂ ਵੀ ਉਹ ਇੱਕ ਹਰ ਇੱਕ ਦਾ ਇੱਕੋ ਆ, ਜਿਹਦੇ ਤੁਸੀਂ ਚਰਨਾਂ 'ਚ ਡਿੱਗਣਾ ਹੈ, ਸੱਚੇ ਦਿਲੋਂ ਮੰਨੋ, ਐਵੇਂ ਪਖੰਡਾਂ ਦੇ ਮਗਰ ਜਾਓ ਨਾ, ਕੋਈ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ। ਬਹੁਤ ਹੀ ਅੰਧ ਵਿਸ਼ਵਾਸ ਪਾਸੇ ਲੋਕ ਤੁਰੀ ਫਿਰਦੀ ਆ, ਲੇਕਿਨ ਆਪਾਂ ਉਸ ਪਾਸੇ ਜਾਈਦਾ ਨਹੀਂ, ਆਪਾਂ ਇਸ ਪਾਸੇ ਜੋ ਪਰਮਾਤਮਾ ਨੂੰ ਰਾਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਬਾਹਰ ਦੀਆਂ, ਜਿੱਥੇ ਕਿ ਸੰਗਤਾਂ ਹਜ਼ਾਰਾਂ ਦੀ ਲੱਖਾਂ ਦੀ ਤਾਦਾਦ ਵਿੱਚ ਜਿਹੜਾ ਕਿ ਸ਼ਹੀਦਾਂ ਸਾਹਿਬ ਨਤਮਸਤਕ ਹੁੰਦੀ ਆ, ਚੁਪਹਿਰਾ ਸਾਹਿਬ ਕੱਟਣ ਵਾਸਤੇ ਆਉਂਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਹੁਣ ਸ਼ਾਮ ਦੇ 4 ਵਜ ਚੱਲੇ ਨੇ, ਚੁਪਹਿਰਾ ਸਾਹਿਬ ਖਤਮ ਹੋ ਗਿਆ। ਸੰਗਤਾਂ ਜਿਹੜੀਆਂ ਨੇ ਹਜੇ ਵੀ ਜਿਹੜੀ ਹੈ ਕਿ ਵਾਪਸ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਰੋਡ ਆ, ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਇੱਥੇ ਨਤਮਸਤਕ ਹੁੰਦੀ ਆ ਤੇ ਇਸ ਵੀਰ ਵੱਲੋਂ free sewa ਕੀਤੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਵੀ ਇਸ ਵੀਰ ਵੱਲੋਂ free sewa ਕੀਤੀ ਜਾਂਦੀ ਆ। ਜਿਹੜੀ ਵੀ ਸੰਗਤ ਸ਼ਹੀਦਾਂ ਸਾਹਿਬ ਤੇ ਮੱਥਾ ਟੇਕਣ ਵਾਸਤੇ ਆਉਂਦੀ ਆ, ਉਹਨਾਂ ਨੂੰ ਜਿਹੜਾ ਕਿ ਇਸ ਸੰਗਤਾਂ ਵੱਲੋਂ, ਇਸ ਵੀਰ ਵੱਲੋਂ ਜਿਹੜਾ ਕਿ ਫ੍ਰੀ ਲੈ ਕੇ ਜਾਇਆ ਜਾਂਦਾ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਣ ਆਏ ਹੋ?
ਇਹ ਉੱਦਾਂ ਤੇ ਅਸੀਂ ਚੁਪਹਿਰਾ ਵੈਸੇ ਕੱਟਣ ਨਹੀਂ ਆਏ, ਉੱਦਾਂ ਦਰਸ਼ਨ ਮੇਲੇ ਕਰਨ ਆਏ ਅੱਜ। ਹਾਂਜੀ, ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਮੇਲੇ ਕਰਕੇ ਆਏ।
ਕਿੱਥੋਂ ਆਏ ਜੀ?
ਅਸੀਂ ਪੰਘਾਲੇ ਤੋਂ, ਬਾਰਡਰ ਇਲਾਕਾ।
ਪੰਗਾਲੇ ਤੋਂ ਆਏ, ਪੱਟੀ ਸ਼ਹਿਰ ਲੱਗ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਵੀਰ ਨੇ ਜਿਹੜੀ ਕਿ free sewa ਲਾਈ ਆ, ਜਿਹੜੀ ਵੀ ਸੰਗਤ ਸ਼ਹੀਦਾਂ ਸਾਹਿਬ ਜਾਂਦੀ ਆ ਚੁਪਹਿਰਾ ਸਾਹਿਬ ਕੱਟਣ ਵਾਸਤੇ, ਇਹ ਵੀਰ ਵੱਲੋਂ ਜਿਹੜੀ ਕਿ free sewa ਸਵਾਰੀਆਂ ਲੈ ਕੇ ਜਾਈ ਜਾਂਦੀਆਂ, ਸੰਗਤਾਂ ਨੂੰ ਛੱਡ ਕੇ ਵੀ ਆਇਆ ਜਾਂਦਾ ਵਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਜਿਹੜੀ ਇਹ ਵੀਰ ਨੇ ਸੇਵਾ ਕਰਦਾ ਆ ਫ੍ਰੀ, ਇਹਨਾਂ ਦੀ ਬਹੁਤ ਹੀ ਸੇਵਾ ਏ। ਇਹਨਾਂ ਦੀ ਸੱਚਖੰਡ ਵਿੱਚ ਸੇਵਾ ਪ੍ਰਵਾਨ ਹੋਊਗੀ, ਜਿਹੜੀ ਇਹ ਫ੍ਰੀ ਸੰਗਤਾਂ ਨੂੰ ਕਰਦਾ, ਇਹਨਾਂ ਦਾ ਫਲ ਜ਼ਰੂਰ ਪ੍ਰਾਪਤ ਮਿਲੂਗਾ ਜੀ।
ਵੀਰ ਦਾ ਕਹਿਣਾ ਵੀ ਮੈਨੂੰ ਇਸ ਗੁਰੂ ਰਾਮਦਾਸ ਦੀ ਨਗਰੀ ਤੇ ਬਾਬਾ ਦੀਪ ਸਿੰਘ ਦੇ ਸ਼ਹੀਦਾਂ ਸਾਹਿਬ ਵਾਲੇ ਤੇ ਵਿਸ਼ਵਾਸ ਰੱਖਿਆ, ਬਹੁਤ ਕੁਝ ਮਿਲਿਆ ਵਾ। ਕਹਿੰਦਾ ਝੋਲੀਆਂ ਭਰ ਗਈਆਂ ਨੇ, ਕਹਿੰਦਾ ਮੇਰਾ ਘਰ ਨਹੀਂ ਸੀ ਬਣਿਆ, ਘਰ ਬਣ ਗਿਆ, ਧੀ ਦਾ ਵਿਆਹ ਨਹੀਂ ਸੀ ਹੋਇਆ, ਧੀ ਦਾ ਵਿਆਹ ਵੀ ਬਾਬਾ ਜੀ ਨੇ ਕਰ ਦਿੱਤਾ, ਅੱਜ ਬੜਾ ਖੁਸ਼ ਆ। ਕਹਿੰਦਾ ਪੈਸੇ ਦੀ ਲਾਲਚ ਨਹੀਂ ਲਈ, ਮਨ ਤ੍ਰਿਪਤ ਹੋ ਗਿਆ।
ਅਸੀਂ ਵੀ ਇਸ ਤਰ੍ਹਾਂ ਹੀ ਆ, ਗੁਰੂ ਰਾਮਦਾਸ ਜੀ ਦੇ ਘਰੋਂ ਜੋ ਵੀ ਆਉਂਦਾ ਸ਼ਰਧਾ ਭਾਵਨਾ ਉਹ ਝੋਲੀਆਂ ਭਰ ਕੇ ਹੀ ਜਾਂਦੇ ਆ। ਸਾਡੀ ਕਿੱਲਾ ਪੈਲੀ ਨਹੀਂ ਸੀ ਤੇ ਭਰਾ ਸਾਡੇ ਨੇ ਆਈਲੈਟਸ ਕੀਤੀ ਤੇ ਇੱਥੇ ਸੇਵਾ ਕਰਦੇ ਹਾਂ। ਸ਼ਨੀਵਾਰ ਆਉਂਦੇ ਹਾਂ, ਐਤਵਾਰ ਜਾਂਦੇ ਹਾਂ। ਗੱਡੀ ਆਉਂਦੀ ਸਾਡੇ ਪਿੰਡੋਂ ਟ੍ਰੇਨ, ਤੇ ਅਸੀਂ ਟ੍ਰੇਨ 'ਤੇ ਹੀ ਮੰਨ ਲਓ ਜਾਈਦਾ ਸੀ ਤੇ ਆਈਦਾ ਸੀ ਤੇ ਸੇਵਾ ਕਰਕੇ ਚਲ ਜਾਈਦਾ ਸੀ। ਤੇ ਅੱਜ ਵੀਰ ਕੈਨੇਡਾ ਦੇ ਵਿੱਚ ਆ, ਮਹਾਰਾਜ ਦੀ ਕਿਰਪਾ ਅੱਜ।
ਤੇ ਤੁਸੀਂ ਇਸ ਤੋਂ ਵੀ ਖਾਲਸਾ ਜੀ ਜਿਹੜੇ ਖਾਸ ਕੇ ਨੌਜਵਾਨ ਨੇ ਸਾਡੇ ਭੁੱਲੇ ਭਟਕੇ ਫਿਰਦੇ ਨੇ, ਬਾਬਿਆਂ ਚੱਕਰਾਂ ਤੁਰੇ ਫਿਰਦੇ ਨੇ, ਪੰਡਤਾਂ ਚੁੱਕਰੇ ਫਿਰਦੇ ਨੇ, ਜਿਨ੍ਹਾਂ ਦੇ ਕੰਮ ਕਾਰ ਨਹੀਂ ਬਣਦੇ, ਉਹਨਾਂ ਨੂੰ ਕੀ ਸੁਨੇਹਾ ਹੀ ਦੇਣਾ ਚਾਹੋਗੇ ਆਪਣੇ ਅਪੀਲ ਕੀ ਤੁਸੀਂ ਤੁਹਾਡੇ ਨਾਲ ਤੇ ਇਹ ਚੀਜ਼ ਅਜਮਾਈ ਹੋਈ ਆ, ਆਪਣੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ ਸੁਨੇਹਾ ਤਾਂ ਇਹੋ ਹੀ ਆ ਵੀ ਆਪਾਂ ਨੂੰ ਮਹਾਰਾਜ ਦੀ ਗੁਰਬਾਣੀ ਕਹਿੰਦੇ ਆ, ਜੇਤੇ ਸਾਸ ਗਰਾਸ ਲੇਤਾ ਤੇ ਤੇ ਹੀ ਗੁਣ ਗਾਈਏ, ਵੀ ਆਪਾਂ ਜਿਵੇਂ ਜਿਵੇਂ ਸਾਹ ਗਰਾਸ ਲੈਂਦੇ ਆ, ਸਾਨੂੰ ਉਵੇਂ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਆਪਾਂ ਜੇ ਪੰਜ ਵਾਰੀ ਵਾਹਿਗੁਰੂ ਆਖਦੇ, ਆਪਾਂ ਨੂੰ ਉਹਦਾ ਵੀ ਫਲ ਜ਼ਰੂਰ ਪ੍ਰਾਪਤ ਮਿਲਦਾ ਹੈ। ਤੇ ਇਸ ਕਰਕੇ ਆਪਾਂ ਨੂੰ ਸਦਾ ਹੀ ਉਹਦਾ ਨਾਮ ਜਪਣਾ ਚਾਹੀਦਾ। ਇਹ ਨਹੀਂ ਵੀ ਆਪਾਂ ਐਤਵਾਰ ਹੀ ਚੁਪਹਿਰਾ ਸਾਹਿਬ ਕੱਟ ਲਿਆ ਤੇ ਬਸ, ਬਾਅਦ 'ਚ ਨਹੀਂ। ਬਹਿੰਦਿਆਂ ਖਲੋਂਦਿਆਂ ਅੰਮ੍ਰਿਤ ਵੇਲਾ ਵੀ ਸਾਂਭਣਾ ਹੈ, ਸੰਧਿਆ ਦਾ ਵੇਲਾ ਵੀ ਸਾਂਭਣਾ ਹੈ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਵਾਹਿਗੁਰੂ ਜਿਹੜੇ ਕਿ ਗੁਰੂ ਦੇ ਸਿੰਘ ਨੇ ਖਾਲਸਾ ਜੀ। ਤੁਸੀਂ ਦੇਖਿਆ ਵੀ ਇਹਨਾਂ ਦਾ ਕਹਿਣਾ ਵੀ ਜਦੋਂ ਵੀ ਗੁਰੂ ਸਾਹਿਬ ਦੇ ਲੜ ਲੱਗੇ ਆ, ਬੜੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ। ਕਹਿੰਦੇ ਕਿੱਲਾ ਪੈਲੀ ਨਹੀਂ ਸੀ, ਅੱਜ ਸੱਚੇ ਪਾਤਸ਼ਾਹ ਨੇ ਪੈਲੀ ਬੜੀ ਬਣਾ ਦਿੱਤੀ, ਵੀਰ ਨੂੰ ਕੈਨੇਡਾ ਵੀ ਭੇਜ ਦਿੱਤਾ। ਕਹਿੰਦਾ ਸਭ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਹੋਇਆ। ਤੇ ਜਿਹਦਾ ਵੀ ਕਿਸੇ ਦਾ ਕੰਮਕਾਰ ਨਹੀਂ ਬਣਦਾ, ਕਿਸੇ ਦੀ ਮੁਸ਼ਕਲ ਆਉਂਦੀ ਆ, ਕਿਤੇ ਅੜਚਨ ਆਉਂਦੀ ਆ, ਕਹਿੰਦੇ ਗੁਰੂ ਰਾਮਦਾਸ ਦੀ ਨਗਰੀ ਤੇ ਸ਼ਹੀਦਾਂ ਸਾਹਿਬ ਆ ਕੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਜਾ ਕੇ ਚੁਪਹਿਰਾ ਕੱਟੋ ਅਤੇ ਚੁਪਹਿਰਾ ਕੱਟਣ ਦੇ ਨਾਲ ਤੁਹਾਡੇ ਸਾਰੇ ਦੁੱਖ ਤਕਲੀਫਾਂ, ਤੁਹਾਡੀਆਂ ਮੁਸੀਬਤਾਂ ਜਿਹੜੀਆਂ ਉਹ ਸਭ ਟਲ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਜਿਹੜਾ ਕਿ ਠਾਠਾ ਮਾਰਦਾ ਇਕੱਠ ਆ, ਕਿਸ ਤਰ੍ਹਾਂ ਜਿਹੜਾ ਕਿ ਲੱਖਾਂ ਦੇ ਤਾਦਾਦ ਵਿੱਚ ਤਰਨਤਾਰਨ ਸਾਹਿਬ ਰੋਡ ਤੇ ਜਿਹੜਾ ਕੀ ਹੁੰਦਾ ਵਾ, ਬੱਸਾਂ, ਗੱਡੀਆਂ, ਕਾਰਾਂ, ਟੈਂਪੂ ਹਰ ਇੱਕ ਜਗ੍ਹਾ ਲੱਗੀ ਹੁੰਦੀ ਆ ਅਤੇ ਸੰਗਤ ਜਿਹੜੀ ਕਿ ਬਹੁਤ ਦੂਰ ਦੁਰਾਡੇ ਤੋਂ ਜਿਹੜੀ ਸੰਗਤ ਇੱਥੇ ਚੁਪਹਿਰਾ ਸਾਹਿਬ ਕੱਟਣ ਵਾਸਤੇ ਆਉਂਦੀ ਆ। ਲੋਕਾਂ ਦਾ ਵਿਸ਼ਵਾਸ ਆ ਅਤੇ ਲੋਕ ਆਪਣੇ ਵਿਸ਼ਵਾਸ ਦੇ ਨਾਲ ਜਿਹੜਾ ਕਿ ਜੁੜੇ ਹੈ। ਸਾਡੀ ਸੰਗਤਾਂ ਅਪੀਲ ਹੈ ਵੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਤੁਹਾਡਾ ਵੀ ਜਿਹੜਾ ਵਿਸ਼ਵਾਸ ਬਣ ਸਕੇ ਅਤੇ ਤੁਹਾਡੇ ਰਹਿੰਦੇ ਜਿਹੜੇ ਕੰਮ ਨੇ ਉਹ ਧੰਨ ਧੰਨ ਬਾਬਾ ਦੀਪ ਸਿੰਘ ਕਿਰਪਾ ਦੇ ਨਾਲ ਸਾਰੇ ਕੰਮ ਜਿਹੜੇ ਕਾਰਜ ਪੂਰੇ ਹੋਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।